ਨਾਂ ਦੇ ਨਾਲ ਲਏ ਜਾਂਦੇ ਨੇ, ਬੜੇ ਸਤਿਕਾਰਯੋਗ ਮਾਤਾ ਜੀ ਨੇ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਨੇ ਨਾਂ ਰੱਖਿਆ ਤਿਆਗ ਮੱਲ। ਤੇ ਜਦੋਂ ਪਾਤਸ਼ਾਹ ਦੀ ਉਮਰ ਤੇਰਾਂ ਸਾਲ ਦੀ ਹੋਈ ਨਾ, ਉਦੋਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਨੇ ਇੱਕ ਯੁੱਧ ਲੜਿਆ, ਇੱਕ ਜੰਗ ਲੜੀ ਆ। ਉਹ ਜੰਗ ਕਰਤਾਰਪੁਰ ਦੀ ਧਰਤੀ ਤੇ, ਦੁਆਬੇ ਦੀ ਧਰਤੀ ਤੇ ਲੜੀ ਹੈ। ਇੱਕ ਬੰਨੇ ਪਾਤਸ਼ਾਹ ਜੀ ਦੇ ਕੋਲ ਅਠਾਰਾਂ ਸੌ ਜਵਾਨ ਹੈ ਤੇ ਜਿਹੜੇ ਚੜ੍ਹ ਕੇ ਆਏ ਉਹਨਾਂ ਦੀ ਗਿਣਤੀ ਪਝੱਤਰ ਹਜ਼ਾਰ ਹੈ। ਪਝੱਤਰ ਹਜ਼ਾਰ ਤੇ ਫਤਿਹਜਾਬੀ ਦੇ ਝੰਡੇ ਗੱਡੇ ਆ। ਤੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਨੇ ਸਾਧ ਸੰਗਤ ਜੀ ਉਸ ਵੇਲੇ ਬਹਾਦਰੀ ਦੇ ਖਿਤਾਬ ਵੰਡੇ ਆ। ਬੜੇ ਲੋਹੜੇ ਦੀ ਸ੍ਰੀ ਸਾਹਿਬ ਚਲਾਈ ਹੈ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਤੇ ਖਿਤਾਬ ਦਿੱਤਾ ਤੇਗ ਬਹਾਦਰ। ਇੱਕ ਖਿਤਾਬ ਛੇਵੇਂ ਪਾਤਸ਼ਾਹ ਨੇ ਦਿੱਤਾ ਸੀ ਬਹਾਦਰ ਬਾਬਾ ਬਿਧੀ ਚੰਦ। ਇਹ ਦੋ ਖਿਤਾਬ ਛੇਵੇਂ ਪਾਤਸ਼ਾਹ ਨੇ ਦਿੱਤੇ ਆ। ਇੱਕ ਖਿਤਾਬ ਬਹਾਦਰੀ ਦਾ ਪੰਜਾਬ ਵੱਲ ਨੂੰ ਜਦੋਂ ਤੁਰਿਆ, ਉਹ ਦਿੱਤਾ ਬੰਦਾ ਸਿੰਘ ਨੂੰ, ਬੰਦਾ ਸਿੰਘ ਬਹਾਦਰ। ਇਹ ਕਲਗੀਧਰ ਦਸ਼ਮੇਸ਼ ਪਿਤਾ ਨੇ ਖਿਤਾਬ ਦਿੱਤਾ। ਕੋਈ ਗੁਰੂ ਕਾ ਸਿੱਖ ਹੈ, ਉਹ ਕੋਈ ਛੋਟਾ ਸਿੱਖ ਨਹੀਂ ਸੀ ਜਿਹਨੂੰ ਗੁਰੂ ਪਾਤਸ਼ਾਹ ਨੇ ਥਾਪੜਾ ਦਿੱਤਾ ਹੋਵੇ ਤੇ ਬਹਾਦਰੀ ਦਾ ਖਿਤਾਬ ਦਿੱਤਾ ਹੋਵੇ। ਉਹ ਗੁਰੂ ਪਾਤਸ਼ਾਹ ਦਾ ਬੜਾ ਮਹਾਨ ਸਿੱਖ ਹੋਇਆ ਜਿਹਨੇ ਪੰਜਾਬ ਦੀ ਧਰਤੀ ਤੇ ਆਣ ਕੇ ਸਿੱਖ ਰਾਜ ਕਾਇਮ ਕੀਤਾ ਹੈ। ਉਹ ਸੀ ਬਾਬਾ ਬੰਦਾ ਸਿੰਘ ਬਹਾਦਰ। ਪਰ ਇੱਥੇ ਮੇਰੇ ਪਾਤਸ਼ਾਹ ਜੀ ਕਰਤਾਰਪੁਰ ਦੀ ਧਰਤੀ ਤੇ ਆ ਤੇ ਗੁਰੂ ਪਾਤਸ਼ਾਹ ਦੇ ਆਨੰਦ ਕਾਰਜ ਵੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਹੋਏ ਆ, ਮਾਤਾ ਜੀ ਨਾਲ, ਮਾਤਾ ਗੁਜਰੀ ਜੀ ਦੇ ਨਾਲ, ਮਾਤਾ ਗੁਜਰ ਕੌਰ। ਇਤਿਹਾਸ ਵਿੱਚ ਮਾਤਾ ਜੀ ਦਾ ਨਾਮ ਅਸੀਂ ਲੈਂਦੇ ਆ ਕਿਉਂਕਿ ਇਤਿਹਾਸ ਵਿੱਚ ਮਾਤਾ ਗੁਜਰੀ ਲਿਖਿਆ, ਮਾਤਾ ਗੁਜਰ ਕੌਰ। ਮੇਰੇ ਪਾਵਨ ਗੁਰਦੇਵ ਦੀ ਕਿਰਪਾ ਹੋਈ, ਰਹਿਮਤ ਹੋਈ ਹੈ, ਅੰਮ੍ਰਿਤ ਦੀ ਦਾਤ ਪ੍ਰਾਪਤ ਮੇਰੇ ਪਾਤਸ਼ਾਹ ਜੀ ਨੇ ਜਦੋਂ ਕੀਤੀ ਆ, ਕਿਰਪਾ ਕੀਤੀ ਆ, ਤੇ ਉਸ ਵੇਲੇ ਬੀਬੀਆਂ ਦੇ ਨਾਂ ਦੇ ਨਾਲ ਕੌਰ ਸ਼ਬਦ ਲੱਗਿਆ। ਪਹਿਲੋਂ ਕੌਰ ਸ਼ਬਦ ਨਹੀਂ ਸੀ। ਤੇ ਵੀਰਾਂ ਦੇ ਨਾਂ ਦੇ ਨਾਲ ਸਿੰਘ ਸ਼ਬਦ ਵੀ ਉਦੋਂ ਲੱਗਿਆ, ਪਹਿਲੋਂ ਸਿੰਘ ਸ਼ਬਦ ਨਹੀਂ ਸੀ। ਕਿਸੇ ਦੇ ਨਾਂ ਦੇ ਨਾਲ ਦਾਸ ਲੱਗਦਾ ਸੀ, ਦੇਵ ਲੱਗਦਾ ਸੀ। ਤੇ ਪਾਤਸ਼ਾਹ ਨੇ ਕਿਹਾ ਅੱਜ ਤੋਂ ਜਿਹੜਾ ਸਿੱਖ ਹੈ, ਸਿੰਘ ਦਾ ਮਤਲਬ ਹੁੰਦਾ ਸ਼ੇਰ। ਉਹਨਾਂ ਕਿਹਾ ਮੇਰਾ ਹਰ ਜਿਹੜਾ ਸਿੱਖ ਹੈ ਨਾ ਉਹ ਸ਼ੇਰ ਹੈ। ਇਹ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਕਿਰਪਾ ਕੀਤੀ ਹੈ, ਮੇਰੇ ਪਾਵਨ ਗੁਰਦੇਵ ਨੇ ਇਹ ਰਹਿਮਤ ਕੀਤੀ ਹੈ। ਔਰ ਗੁਰੂ ਪਾਤਸ਼ਾਹ ਜੀ ਮਹਾਰਾਜ ਦੇ ਆਨੰਦ ਕਾਰਜ ਹੋਏ ਤੇ ਪਾਤਸ਼ਾਹ ਨੇ ਇੱਕ ਹੁਕਮ ਦਿੱਤਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ। ਇਹ ਹੁਕਮ ਕਿਹਨੇ ਦਿੱਤਾ? ਇਹ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਜਿਨ੍ਹਾਂ ਦੀ ਬਦੌਲਤ ਇਹਨਾਂ ਸਟੇਜਾਂ ਤੇ ਖਲੋ ਕੇ ਢਾਡੀ ਸੰਗਤਾਂ ਦੀ ਸੇਵਾ ਕਰਦੇ ਆ, ਨਹੀਂ ਤੇ ਢਾਡੀਆਂ ਦੀ ਕੋਈ ਔਕਾਤ ਨਹੀਂ। ਇਹ ਸਾਰੀ ਕਿਰਪਾ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੀ ਆ, ਨਹੀਂ ਤੇ ਇਹਨਾਂ ਸਟੇਜਾਂ ਤੇ ਕਿਸੇ ਨੇ ਢਾਡੀਆਂ ਨੂੰ ਖਲੋਣ ਵੀ ਨਹੀਂ ਸੀ ਦੇਣਾ। ਇਹ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਰਹਿਮਤ ਕਰਕੇ ਗਏ ਆ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਕਿਰਪਾ ਕੀਤੀ ਸੀ ਤੇ ਨਾਲ ਉਹਨਾਂ ਕਿਹਾ ਸੀ ਵੀ ਜੇ ਸਿਫਤਾਂ ਗਾਉਣੀਆਂ ਨਾ, ਉਦੋਂ ਰਾਜੇ ਮਹਾਰਾਜਿਆਂ ਦੀਆਂ ਸਿਫਤਾਂ ਹੋਈਆਂ ਨੇ, ਵਾਰਾਂ ਗਾਈਆਂ ਜਾਂਦੀਆਂ ਸੀ, ਕਿਵੇਂ ਕਿਸੇ ਨੇ ਜੰਗ ਜਿੱਤੀ ਆ, ਤੇ ਪਾਤਸ਼ਾਹ ਨੇ ਕਿਹਾ ਢਾਡੀ ਗੁਰੂ ਦੀਆਂ ਵਾਰਾਂ ਗਾਉਣਗੇ। ਇਹ ਸਾਰੀ ਕਿਰਪਾ ਗੁਰੂ ਪਾਤਸ਼ਾਹ ਦੀ ਹੈ। ਤੇ ਗੁਰੂ ਪਾਤਸ਼ਾਹ ਨੇ ਹੁਕਮ ਕੀਤਾ, ਉਹਨਾਂ ਕਿਹਾ ਵੀ ਤੁਸੀਂ ਹੁਣ ਬਕਾਲੇ ਦੀ ਧਰਤੀ ਤੇ ਚਲੇ ਜਾਓ। ਇਹ ਬਕਾਲਾ ਨਗਰ ਤੁਸੀਂ ਜਾਣਦੇ ਹੋ, ਅੱਜ ਬਾਬਾ ਬਕਾਲਾ ਕਿਹਾ ਜਾਂਦਾ ਹੈ। ਇਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੈ। ਸੰਗਤਾਂ ਜਾ ਕੇ ਦਰਸ਼ਨ ਕਰਦੀਆਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ, ਤੇ ਗੁਰੂ ਦੇ ਦਰ ਤੋਂ ਬੇਅੰਤ ਰਹਿਮਤਾਂ ਲੈ ਕੇ ਆਉਂਦੀਆਂ ਨੇ। ਪਾਤਸ਼ਾਹ ਇੱਥੇ ਜਾ ਕੇ ਵਸ ਗਏ ਆ। ਮੇਰੇ ਪਾਤਸ਼ਾਹ ਜੀ ਇੱਥੇ ਬੜੀ ਪਾਤਸ਼ਾਹ ਜੀ ਨੇ ਤਪੱਸਿਆ ਕੀਤੀ ਆ, ਥੋੜਾ ਸਮਾਂ ਨਹੀਂ, ਮੇਰੇ ਪਾਤਸ਼ਾਹ ਜੀ ਨੇ ਛੱਬੀ ਸਾਲ ਤੋਂ ਵੱਧ ਇਸ ਸਥਾਨ ਤੇ ਤਪੱਸਿਆ ਕੀਤੀ ਆ। ਇੱਧਰ ਗੁਰਤਾ ਗੱਦੀ ਤੇ ਬਿਰਾਜਮਾਨ ਉਸ ਵੇਲੇ ਹੋਏ, ਸਮਾਂ ਲੰਘਦਾ ਗਿਆ, ਜਿਸ ਵੇਲੇ ਸਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਸਾਹਿਬ ਜੀ, ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਬਾਲਾ ਪ੍ਰੀਤਮ ਬਾਲਾ ਪ੍ਰੀਤਮ ਨੇ ਫਿਰ ਇੱਕ ਗੱਲ ਕਹੀ ਜਦੋਂ ਦਿੱਲੀ ਵਿੱਚ ਜੋਤੀ ਜੋਤ ਸਮਾਏ ਆ, ਉਹਨਾਂ ਕਿਹਾ ਬਾਬਾ ਬਕਾਲੇ ਦੀ ਧਰਤੀ ਤੇ ਆ। ਇੱਧਰ ਉਸ ਵੇਲੇ ਇੱਕ ਘਟਨਾ ਘਟਦੀ ਹੈ। ਜਿਹੜਾ ਸਿੱਖ ਧਰਮ ਆ ਨਾ, ਇਹ ਸਾਧ ਸੰਗਤ ਜੀ ਵਿਹਲੜਾਂ ਦਾ ਧਰਮ ਨਹੀਂ ਹੈ, ਇਹ ਕਿਰਤੀਆਂ ਦੀ ਜਥੇਬੰਦੀ ਭਾਈਚਾਰਾ ਹੈ। ਇਹ ਕਿਰਪਾ ਕਿਹਨੇ ਕੀਤੀ ਹੈ? ਪੰਜਵੇਂ ਪਾਤਸ਼ਾਹ ਨੇ ਕੀਤੀ ਆ। ਉਹਨਾਂ ਨੇ ਸਿੱਖਾਂ ਨੂੰ ਵਪਾਰ ਕਰਨ ਵਾਸਤੇ ਉਤਸ਼ਾਹਤ ਕੀਤਾ। ਪੰਜਵੇਂ ਪਾਤਸ਼ਾਹ ਨੇ ਸਿੱਖਾਂ ਦੇ ਕੋਲ ਘੋੜਿਆਂ ਦਾ ਵਪਾਰ ਕਰਵਾਇਆ। ਇਹ ਨਹੀਂ ਵੀ ਫਲਾਣਾ ਬੰਦਾ ਅਸੀਂ ਕਹੀਏ ਵਪਾਰੀ ਆ, ਉਹਦਾ ਕਾਰੋਬਾਰ ਬੜਾ ਤਕੜਾ, ਗੁਰੂ ਦੇ ਨੇੜੇ ਨਹੀਂ। ਸਾਧ ਸੰਗਤ ਜੀ, ਇਦਾਂ ਦੀ ਕੋਈ ਗੱਲ ਨਹੀਂ। ਮੇਰੇ ਪਾਤਸ਼ਾਹ ਨੇ ਕਿਰਪਾ ਕੀਤੀ ਆ। ਉਹਨਾਂ ਕਿਹਾ ਮੇਰੇ ਸਿੱਖ ਵੀ ਅਮੀਰ ਹੋਣੇ ਚਾਹੀਦੇ ਆ। ਇਹ ਗੁਰੂ ਨੇ ਕਿਰਪਾ ਕੀਤੀ ਹੈ ਪੰਜਵੇਂ ਪਾਤਸ਼ਾਹ ਨੇ। ਵਣ ਵਣਜ ਵਪਾਰ ਸਿੱਖ ਕਰਨ ਲੱਗ ਪਏ ਸੀ ਉਦੋਂ ਤੋਂ ਹੀ। ਪੂਰਬ ਦੇਸ਼ ਦਾ ਰਹਿਣ ਵਾਲਾ ਮੱਖਣ ਸ਼ਾਹ ਲੁਬਾਣਾ ਜਿਹਨੂੰ ਕਿਹਾ ਜਾਂਦਾ ਹੈ, ਸਾਧ ਸੰਗਤ ਜੀ ਇਹ ਵਪਾਰ ਕਰਿਆ ਕਰਦਾ ਸੀ ਸਮੁੰਦਰੀ ਬੇੜਿਆਂ ਰਾਹੀਂ, ਸ਼ਿਪਾਂ ਰਾਹੀਂ। ਅੱਜ ਕੱਲ ਜਿਹਨੂੰ ਕਹਿੰਦੇ ਆ ਸਮੁੰਦਰੀ ਜਹਾਜ਼ ਕਿਹਾ ਜਾਂਦਾ ਹੈ। ਦਸੌਰ ਦੇਸ਼ ਵਿੱਚ ਜਾਂਦਾ, ਇੱਧਰ ਉੱਧਰ ਸਾਰੇ ਦੇਸ਼ਾਂ ਵਿੱਚ ਇਹ ਸਮੁੰਦਰੀ ਬੇੜੇ ਦੇ ਵਿੱਚ ਚੜ੍ਹ ਕੇ ਜਾਂਦਾ ਹੈ, ਸਵਾਰ ਹੋ ਕੇ ਜਾਂਦਾ ਹੈ, ਬਾਹਰੋਂ ਮਾਲ ਬਾਹਰ ਲੈ ਕੇ ਜਾਂਦਾ ਹੈ ਤੇ ਬਾਹਰੋਂ ਮਾਲ ਭਾਰਤ ਦੀ ਧਰਤੀ ਤੇ ਲਿਆਉਂਦਾ ਹੈ। ਪੂਰਬ ਦੇਸ਼ ਹੀ ਸੀ ਇਹਦਾ। ਇੱਕ ਵਾਰੀ ਇਹ ਜਹਾਜ਼ ਲੈ ਕੇ ਗਿਆ, ਤੇ ਜਹਾਜ਼ ਜਿਹੜਾ ਸੀ ਉਹ ਤੂਫਾਨ ਦੇ ਘੇਰੇ ਵਿੱਚ ਆ ਗਿਆ, ਤੂਫਾਨ ਦੇ ਕਾਬੂ ਵਿੱਚ ਆ ਗਿਆ। ਤੇ ਸਾਧ ਸੰਗਤ ਜੀ, ਉਸ ਵੇਲੇ ਜਦੋਂ ਜਹਾਜ਼ ਤੂਫਾਨ ਦੇ ਘੇਰੇ ਵਿੱਚ ਆ ਗਿਆ, ਕਾਬੂ ਨਹੀਂ ਆਉਂਦਾ, ਚਲਾਉਣ ਵਾਲੇ ਮਲਾਹ ਵੀ ਇਸੇ ਤਰ੍ਹਾਂ ਦੀਆਂ ਸਾਧ ਸੰਗਤ ਜੀ ਕਈ ਤਰ੍ਹਾਂ ਉਹ ਤਰੀਕੇ ਵਰਤਦੇ ਨੇ, ਕਿਸੇ ਤਰ੍ਹਾਂ ਜਹਾਜ਼ ਕਾਬੂ ਵਿੱਚ ਆ ਜੇ। ਮੈਂ ਬੇਨਤੀ ਕੀਤੀ ਨਾ, ਜਦੋਂ ਕੋਈ ਰਾਹ ਨਾ ਰਾਹ ਨਹੀਂ ਲੱਭਦਾ ਤੇ ਇਹ ਗੁਰੂ ਦੇ ਪਿਆਰ ਵਾਲਾ ਸੀ, ਇਹ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਸੀ, ਪਾਤਸ਼ਾਹ ਨੇ ਇਹਦੇ ਤੇ ਕਿਰਪਾ ਕੀਤੀ ਸੀ, ਬੜਾ ਅਮੀਰ ਵਪਾਰੀ ਸੀ। ਇਹਨੇ ਉਸੇ ਵੇਲੇ ਜਦੋਂ ਇਹਦਾ ਜਹਾਜ਼ ਡੋਲਣ ਲੱਗਾ, ਮੱਖਣ ਸ਼ਾਹ ਲੁਬਾਣੇ ਨੇ ਗਲ ਵਿੱਚ ਪਾਇਆ ਪੱਲਾ ਤੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਸ਼ੁਰੂ ਕੀਤੀ ਹੈ, ਪਾਤਸ਼ਾਹ ਮੈਂ ਤੁਹਾਡਾ ਸੇਵਕ ਹਾਂ, ਮੇਰੀ ਲੱਜਿਆ ਰੱਖੋ, ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਰਹਿਮਤ ਕਰੋ, ਮੇਰਾ ਬੇੜਾ ਡੁੱਬਦਾ ਜਾ ਰਿਹਾ ਹੈ, ਪਾਤਸ਼ਾਹ ਜੀ ਕਿਤੇ ਕੰਢਾ ਨਜ਼ਰ ਨਹੀਂ ਆ ਰਿਹਾ। ਤੇ ਮੇਰੇ ਪਾਵਨ ਗੁਰਦੇਵ ਦੇ ਚਰਨਾਂ ਵਿੱਚ ਕਿਵੇਂ ਅਰਦਾਸ ਕਰਦਾ, ਕਲੀ ਦੀ ਤਰਜ਼ ਤੇ ਗਾ ਕੇ ਢਾਡੀ ਜਥਾ ਇਉਂ ਬੇਨਤੀਆਂ ਕਰਦਾ।